ਇਹ ਕੰਮ ਜਲਦੀ ਹੋਣ ਵਾਲਾ ਤੇ ਸੁਧਰ ਜੋ ਹਜੇ। ਹੱਥ ਜੋੜ ਕੇ ਬੇਨਤੀ ਹੈ ਸਾਰੇ punjab ਨਹੀਂ, ਅਸੀਂ ਤਾਂ ਪੁੱਛਣਾ ਨਹੀਂ, ਅਸੀਂ ਪੁੱਛਣਾ ਵਾ ਤੇ ਏਦਾਂ ਤੁਸੀਂ ਕੁੜੀਆਂ ਲੈ ਜਾਓਗੇ? ਨਹੀਂ, ਬਦਮਾਸ਼ੀ ਹੈ।
ਨਹੀਂ, ਤੁਸੀਂ ਬਦਮਾਸ਼ੀ ਕਰ ਰਹੇ ਤੁਸੀਂ ਇਹ ਹੈ ਇਹ ਬਦਮਾਸ਼ੀ ਕਰ ਰਹੇ ਤੁਸੀਂ।
ਬਦਮਾਸ਼ੀ ਹੈ। ਬੁਲਾਓ ਫੋਨ ਯਾਰ।
ਦੋਸਤੋ, ਤੁਸੀਂ ਦੇਖ ਰਹੇ ਹੋ Unlimited Gyan। ਇਸ ਮੌਕੇ ਮੋਹਾਲੀ ਦੇ ਵਿੱਚ ਆ ਤੇ ਤੁਹਾਡੇ ਨਾਲ ਬਹੁਤ ਹੀ ਚਿੰਤਾਜਨਕ ਤੇ ਗੰਭੀਰ ਖਬਰ ਸਾਂਝੀ ਕਰਨ ਲੱਗੇ ਆ। ਮੋਹਾਲੀ ਤੋਂ ਖਬਰ ਸਾਹਮਣੇ ਆਈ ਹੈ ਕਿ ਇੱਥੇ ਇੱਕ punjabi ਪਰਿਵਾਰ ਦੀ ਜਵਾਨ ਧੀ ਨੂੰ ਪ੍ਰਵਾਸੀ ਮਜ਼ਦੂਰ ਇੱਕ ਬਿਹਾਰ ਤੋਂ ਆਇਆ ਨੌਜਵਾਨ ਭਜਾ ਕੇ ਲੈ ਗਿਆ। ਤੇ ਦੱਸ ਦਈਏ ਕਿ ਇਸ ਮੌਕੇ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ ਜੋ ਕਿ ਤੁਹਾਡੇ ਵੀ ਰੌਂਗਟੇ ਖੜੇ ਕਰ ਦੇਣਗੇ। ਇਸ ਤੋਂ ਪਹਿਲਾਂ ਕਿ ਤੁਹਾਨੂੰ ਵੀਡੀਓ ਵੱਲ ਲੈ ਚੱਲੀਏ, ਦੱਸ ਦਈਏ ਕਿ ਕੱਲ੍ਹ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਜਿਸ ਦੇ ਵਿੱਚ ਇੱਕ punjabi ਪਰਿਵਾਰ ਦੀ ਧੀ ਨੂੰ ਇੱਕ ਪ੍ਰਵਾਸੀ ਬਿਹਾਰੀ ਮੁੰਡੇ ਵੱਲੋਂ ਭਜਾ ਕੇ ਲਿਜਾਇਆ ਗਿਆ। ਵਿਆਹ ਦਾ ਝਾਂਸਾ ਦੇ ਕੇ ਉਹ punjabi ਕੁੜੀ ਨੂੰ ਘਰੋਂ ਲੈ ਗਿਆ ਤੇ punjabi ਪਰਿਵਾਰ ਜਦੋਂ ਆਪਣੀ ਧੀ ਨੂੰ ਲੱਭਦਾ ਰਿਹਾ ਤਾਂ ਉਹਨਾਂ ਨੂੰ ਉਸ ਪ੍ਰਵਾਸੀ ਮਜ਼ਦੂਰ ਦੇ ਨਾਲ ਆਪਣੀ ਕੁੜੀ ਦੇ ਪ੍ਰੇਮ ਸੰਬੰਧਾਂ ਦਾ ਪਤਾ ਲੱਗਿਆ ਤੇ ਜਦੋਂ ਉਸ ਮੁੰਡੇ ਦੇ ਘਰ ਦੇ ਨਾਲ ਰਾਬਤਾ ਕਾਇਮ ਕੀਤਾ ਤਾਂ ਉਹਨਾਂ ਵੱਲੋਂ ਜੋ punjabi ਪਰਿਵਾਰ ਸੀ ਉਹਨਾਂ ਦੇ ਨਾਲ ਧੱਕਾ ਮੁੱਕੀ ਕੀਤੀ ਗਈ ਤੇ ਉਹਨਾਂ ਨੂੰ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ। ਤਾਂ ਇਹ punjabi ਪਰਿਵਾਰ ਨਿਹੰਗ ਸਿੰਘਾਂ ਕੋਲ ਪਹੁੰਚਿਆ ਤੇ ਨਿਹੰਗ ਸਿੰਘ ਜਦੋਂ ਇਕੱਠੇ ਹੋ ਕੇ ਉੱਥੇ ਗਏ ਤਾਂ ਨਿਹੰਗ ਸਿੰਘਾਂ ਦੇ ਨਾਲ ਵੀ ਕੋਈ ਜ਼ਿਆਦਾ ਵਧੀਆ ਵਰਤਾਓ ਇਸ ਪ੍ਰਵਾਸੀ ਪਰਿਵਾਰ ਵੱਲੋਂ ਨਹੀਂ ਕੀਤਾ ਗਿਆ ਤੇ ਇੱਥੋਂ ਤੱਕ ਕਿ ਉਹਨਾਂ ਦੇ ਗਲ ਵੀ ਪਏ ਇਹ ਪ੍ਰਵਾਸੀ ਮਜ਼ਦੂਰ ਅਤੇ ਜਦੋਂ ਉਹ ਕੈੜੇ ਹੋਏ ਤਾਂ ਅੱਗਿਓਂ ਵੀ ਕੋਈ ਬਹੁਤਾ ਰਿਸਪੌਂਸ ਨਹੀਂ ਮਿਲਿਆ। ਤੇ ਅੱਜ ਸ਼ਾਮ ਪੰਜ ਵਜੇ ਦਾ ਸਮਾਂ ਹੈ, ਅਸੀਂ ਉਹ ਲੋਕੇਸ਼ਨ ਵੀ ਪਤਾ ਕਰ ਰਹੇ ਹਾਂ। ਜੇ ਜਲਦੀ ਉਸ ਮੌਕੇ ਤੇ ਉਸ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਜੇਕਰ ਗੱਲਬਾਤ ਸਾਡਾ ਰਾਬਤਾ ਕਾਇਮ ਹੁੰਦਾ ਹੈ ਤਾਂ ਉਹਨਾਂ ਤੋਂ ਪੁੱਛ ਕੇ ਪੂਰੀ ਕਹਾਣੀ ਤੁਹਾਡੇ ਤੱਕ ਲੈ ਕੇ ਆਵਾਂਗੇ ਕਿ ਸਭ ਕੁਝ ਕਿਵੇਂ ਹੋਇਆ ਸੀ ਅਤੇ ਹੁਣ ਇਹ ਕਹਾਣੀ ਕਿੱਥੇ ਕੁ ਖੜ੍ਹੀ ਹੈ, ਕਿਉਂਕਿ ਅੱਜ ਸ਼ਾਮ ਪੰਜ ਵਜੇ ਦਾ ਟਾਈਮ ਨਿਹੰਗ ਸਿੰਘਾਂ ਵੱਲੋਂ ਉਸ ਪ੍ਰਵਾਸੀ ਜੋ ਮੁੰਡਾ ਹੈ ਉਸ ਦੇ ਪਰਿਵਾਰ ਨੂੰ ਦਿੱਤਾ ਗਿਆ ਅਤੇ ਉਸ ਦੇ ਪਰਿਵਾਰ ਵਾਲੇ ਹਜੇ ਵੀ ਸਿੱਧੇ ਮੂੰਹ ਗੱਲ ਨਹੀਂ ਕਰ ਰਹੇ। ਤੇ ਉਸ ਦੋਸਤੋ, ਬੇਹੱਦ ਗੰਭੀਰ ਇਸ ਸਮੇਂ punjab ਦੇ ਲਈ ਇਹ ਚਿੰਤਾ ਦਾ ਵਿਸ਼ਾ ਤੇ ਤੁਹਾਡਾ ਇਸ ਬਾਰੇ ਕੀ ਕਹਿਣਾ ਜ਼ਰੂਰ ਕਮੈਂਟ ਕਰਨਾ, ਕਿਉਂਕਿ ਅਜਿਹੀਆਂ ਇੱਕ ਨਹੀਂ ਬਹੁਤ ਸਾਰੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਜਦੋਂ ਕਿ ਪ੍ਰਵਾਸੀਆਂ ਵੱਲੋਂ ਪੰਜਾਬੀਆਂ ਦੀ ਪੱਗ ਤੱਕ ਨੂੰ ਵੀ ਹੱਥ ਪਾਇਆ ਜਾਣ ਲੱਗਿਆ। ਹਾਲਾਂਕਿ ਸਾਰੇ ਨਹੀਂ ਮਾੜੇ ਹੁੰਦੇ, ਪਰ ਕੁਝ ਇਸ ਤਰ੍ਹਾਂ ਦੇ ਜੋ ਗੈਰ ਕਾਨੂੰਨੀ ਬਿਰਤੀ ਦੇ ਲੋਕ ਹੁੰਦੇ ਨੇ ਉਹਨਾਂ ਵੱਲੋਂ ਕਿਸ ਤਰ੍ਹਾਂ ਹੁਣ ਪੰਜਾਬੀਆਂ ਦੀ ਇੱਜ਼ਤਾਂ ਤੱਕ ਨੂੰ ਵੀ ਹੱਥ ਪਾ ਲਿਆ ਗਿਆ, ਇਹ ਬੇਹੱਦ ਚਿੰਤਾ ਦਾ ਵਿਸ਼ਾ। ਕੀ ਕਹਿਣਾ ਤੁਹਾਡਾ ਇਸ ਬਾਰੇ ਜ਼ਰੂਰ ਕਮੈਂਟ ਕਰਨਾ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਤੇ ਹੁਣ ਤੁਹਾਡੇ ਸਾਹਮਣੇ ਰੱਖਦੇ ਹਾਂ ਉਹ ਵਾਇਰਲ ਹੋ ਰਹੀ ਵੀਡੀਓ ਜਿਸ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ, ਜਿੱਥੇ ਕਿ ਇੱਕ ਪ੍ਰਵਾਸੀ ਨੌਜਵਾਨ ਜਦੋਂ punjab ਦੀ ਧੀ ਨੂੰ, ਇੱਕ punjabi ਪਰਿਵਾਰ ਦੀ ਧੀ ਨੂੰ ਬਰਗਲਾ ਕੇ ਆਪਣੇ ਨਾਲ ਲੈ ਗਿਆ ਹੈ ਤੇ ਹਾਲੇ ਤੱਕ ਉਸ ਬੱਚੀ ਦਾ ਕੋਈ ਥਹੁ ਪਤਾ ਨਹੀਂ ਲੱਗ ਸਕਿਆ। ਸੋ ਆਓ ਦੇਖੋ ਹੁਣ ਇਹ ਵੀਡੀਓ। ਹੋਰ ਤਾਜ਼ਾ ਖਬਰਾਂ ਦੇ ਲਈ Unlimited Gyan ਦੇ ਨਾਲ ਬਣੇ ਰਹਿਣਾ।
ਜਲਦੀ ਹੋਣ ਵਾਲਾ ਤੇ ਸੁਧਰ ਜੋ ਹਜੇ। ਹੱਥ ਜੋੜ ਕੇ ਬੇਨਤੀ ਹੈ ਸਾਰੇ ਪੰਜਾਬੀਆਂ ਨੂੰ ਵੀ ਇਹਨਾਂ ਨੂੰ ਕਮਰੇ ਦੇਣੇ ਬੰਦ ਕਰੋ, ਜੇ ਦੇਣੇ ਵੀ ਆ ਇਹਨਾਂ ਦੀ ਇਨਕੁਆਇਰੀ ਕਰੋ, ਇਹਨਾਂ ਦਾ ਆਧਾਰ ਕਾਰਡ, ਇਹਨਾਂ ਦਾ ਐਡਰੈਸ, ਇਹਨਾਂ ਦੀ ਹਰ ਇੱਕ ਚੀਜ਼ ਚੈੱਕ ਕਰੋ ਵੀ ਕਿੱਥੇ ਆ ਕਿੱਥੇ ਨਹੀਂ। ਠੀਕ ਹੈ ਨਾ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੋਂ ਤੱਕ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਉਹਨਾਂ ਪੰਜਾਬੀਆਂ ਨੂੰ, ਸਰਦਾਰ ਭਾਈਆਂ ਨੂੰ, ਆਪਦਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਇੱਕ ਕਿ ਜਿਨ੍ਹਾਂ ਘਰਾਂ ਦੇ ਵਿੱਚ ਧੀਆਂ ਭੈਣਾਂ ਨੋਹਾਂ ਨੇ, ਉਹ ਆਪਣੇ ਘਰ ਦੇ ਵਿੱਚ ਪ੍ਰਵਾਸੀਆਂ ਨੂੰ ਜਗ੍ਹਾ ਨਾ ਦੇਣ। ਉਹ ਪ੍ਰਵਾਸੀ ਜਿਹੜੇ ਨੇ ਇੱਕ ਗਲਤੀ ਕਰਕੇ ਨਿਕਲ ਜਾਂਦੇ ਨੇ, ਨਾ ਉਹਨਾਂ ਦਾ ਐਡਰੈਸ ਲੈਂਦੇ ਆ, ਨਾ ਉਹਨਾਂ ਦਾ ਕੋਈ ਆਪਣਾ ਪਤਾ ਟਿਕਾਣਾ ਹੁੰਦਾ। ਜੇ ਲੈ ਕਮਰਾ ਕੋਈ ਅਲੱਗ ਪਲਾਟ ਜਿੱਥੇ ਕੋਈ ਆਪਣੇ ਧੀ ਭੈਣ ਦਾ ਆਇਆ।
ਛੋਟੀ ਰੱਖ। ਛੋਟੀ ਰੱਖ ਬਸ।
ਆ ਵਾਹਿਗੁਰੂ ਜੀ।
ਸ਼ਾਂਤੀ ਨਾਲ ਬੋਲੋ। क्या ਗਲਤ ਬਣਾ ਰਹੇ ਹੈ? ਲੜਕੀ ਤੁਸੀਂ ਲੈ ਕੇ ਗਏ ਆ, ਜੇ ਤੇਰੀ ਕੁੜੀ ਨੂੰ ਕੋਈ ਲੈ ਜਾ punjabi, ਫਿਰ ਕੀ ਕਰੇਂਗੀ ਤੂੰ? ਪਹਿਲੇ ਦੱਸ।
देखिए बाबूजी, हम कह रहे हैं ना कि आ, हम आप कुछ आपसे बोलना नहीं चाहते। आपको जो
फिर आप गलतियां करते रहो punjab में। नहीं, आप गलतियां करते रहो आप punjab में।
मारना चाहते तो मार।
ਇੱਕ ਤੁਸੀਂ ਇੱਜ਼ਤਾਂ ਨੂੰ ਇੱਜ਼ਤਾਂ ਨੂੰ ਹੱਥ ਪਾਵੋ। ਨਹੀਂ, ਇੱਕ ਤੁਸੀਂ ਸਾਡੀਆਂ ਇੱਜ਼ਤਾਂ ਨੂੰ।
सही बता रही
ਨਹੀਂ, ਤੂੰ ਲੜਕੀ, ਤੂੰ ਵੀ ਇਸਕੀ ਲੜਕੀ ਹੈ ਯਾਰ।
बार बार वही सवाल पूछी जा रही।
ਨਹੀਂ, ਇਹੀ ਕਾਰਨ ਹੈ ਤੇਰੀ ਕੁੜੀ ਹੈ ਤੇ ਪੁੱਛਣਾ ਨਹੀਂ ਸਵਾਲ? ਨਹੀਂ, ਅਸੀਂ ਤਾਂ ਪੁੱਛਣਾ ਨਹੀਂ।
ਅਸੀਂ ਪੁੱਛਣਾ ਵਾ।
ਤੇ ਏਦਾਂ ਤੁਸੀਂ ਕੁੜੀਆਂ ਲੈ ਜਾਓਗੇ? ਤੈਨੂੰ ਕੋਈ punjabi ਕੱਢ ਕੇ ਲੈ ਜਾ ਫੇਰ?
ਠੀਕ ਹੈ ਨਾ।
ਨਹੀਂ, ਜੇ ਤੈਨੂੰ ਕੋਈ ਕੱਢ ਕੇ ਲੈ ਜਾ punjabi ਫੇਰ ਪੁੱਤ ਦੱਸ ਮੈਨੂੰ ਹੈ।
ਹਾਂ, ਤੂੰ ਕੀ ਕਰੇਂਗੀ?
ਜੇ ਤੈਨੂੰ punjabi ਕੋਈ ਕੱਢ ਕੇ ਲੈ ਜਾਏ ਫਿਰ ਕੀ ਕਰੇਂਗੀ? ਤੂੰ ਵੀ ਭਈਆਂ ਦੀ ਕੁੜੀ ਐ, ਪ੍ਰਵਾਸੀਆਂ ਦੀ ਐ। ਇੱਧਰ ਗੱਲ ਕਰੀ ਮੂੰਹ ਵੱਲ।
ਬੇਟਾ, ਅਸੀਂ ਤਾਂ ਵਿੱਚ ਬੇ- ਬੇਟਾ।
ਤੇਰੇ ਵੀ ਪੁੱਤ ਪੁੱਤ ਕਰਕੇ ਕਰੀ ਜਾਂਦੇ ਆ।
ਇਹਨੂੰ ਪੁੱਤ ਪੁੱਤ ਕਰਕੇ ਕਹੀ ਇਹਨੇ ਫਿਰ ਤੋਂ।
ਚਲੋ, ਕੱਲ ਤੱਕ ਆਈ ਨਹੀਂ, ਚਲੋ।
मेरी लड़की वहाँ तीन साल से थी और विकास मालिक हम काफी दिन से उनको जानते हैं। वहाँ पर एक लड़की है, ए, रेखा नाम की लड़की है। आप चलिए, वहाँ तो पता चल जाएगा ना क्या सही है।
ਚਲਿਏ।
माहौल देखे तो हम झूठ क्यों बोलेंगे? रुके वाली धक्का मत दीजिए।
ਕਿਉਂ ਨਹੀਂ ਪੁੱਛਣਾ?
ਅਸੀਂ ਜਾ ਰਹੇ ਹਾਂ ਬਸ।
ए, लाइट लगाओ ना।
ਆ ਜਾਓ, ਚਲੋ ਚਲੋ ਬਾਬਾ ਜੀ, ਹੋ ਗਿਆ। ਚਲੋ, ਕੱਲ ਦਾ ਟਾਈਮ ਦਿੱਤਾ ਹੋਇਆ ਇਹਨਾਂ ਨੇ।
ਕੱਲ ਨੂੰ ਫੇਰ ਪਟਾਕੇ ਪਾਵਾਂਗੇ।
का टाइम दीजिए।
ਦੋ ਦਿਨ ਦਾ ਨਹੀਂ, ਕੋਈ ਨਹੀਂ।
आप लोग कुछ भी कर सकते
ਅੱਛਾ।
ਅੱਛਾ, ਇਹਦਾ ਮਤਲਬ ਤੁਸੀਂ ਕੁੜੀ ਆਪ ਨਹੀਂ, ਤੁਸੀਂ ਬਦਮਾਸ਼ੀ ਕਰ ਰਹੇ ਤੁਸੀਂ ਇਹ ਹੈ?
ਬਦਮਾਸ਼ੀ ਹੈ। ਬਦਮਾਸ਼ੀ ਹੈ।
ਇਹ ਬਦਮਾਸ਼ੀ ਕਰ ਰਹੇ ਤੁਸੀਂ।
ਬੁਲਾਓ ਫੋਨ ਯਾਰ, ਫੋਨ ਮਾਰ ਸੌ ਨੰਬਰ ਤੇ, ਇੱਕ ਸੌ ਬਾਰਾਂ ਨੰਬਰ ਤੇ ਫੋਨ ਕਰੋ।
ਇੱਥੇ ਇੱਥੇ ਹੀ ਬੈਠੋ ਸਾਰੇ ਯਾਰ।
ਇੱਥੇ ਬੈਠੋ, ਇੱਥੇ ਬੈਠੋ।
ਇੱਥੇ ਹੀ।
ਇਹ ਬਦਮਾਸ਼ੀ ਕਰਦੀ ਹੈਗੀ ਆ।
ਉਹ ਨਹੀਂ ਨਹੀਂ, ਉਹ ਨਹੀਂ ਬਾਬਾ ਜੀ, ਉਹ ਨਹੀਂ।
ਗਲਤ ਕਿਉਂ ਬੋਲੀ ਜਾਂਦੀ ਆ?
ਉਹ ਬਾਬਾ ਜੀ, ਇਹਨਾਂ ਦੇ ਕੋਈ ਬਾਬਾ ਜੀ, ਕਾਹਨੂੰ?
देख रहे हैं भैया कैसे कर रहे हैं।
ਇਹ ਲਿਜਾ ਕੇ ਕੁੜੀਆਂ ਕੱਢ ਕੇ punjab ਬਿਹਾਰ ਦੇ ਵਿੱਚ ਵੇਚਦੇ ਆ। ਬਿਹਾਰ 'ਚ ਵੇਚਦੇ ਆ ਜੀ ਕੁੜੀਆਂ ਇਹ।
भैया।
ਕੁੜੀਆਂ ਬਿਹਾਰ ਦੇ ਵਿੱਚ ਵੇਚਦੇ ਕੱਢ ਕੇ ਸੰਗਤ ਜੀ।
ਇਹਨਾਂ ਨੇ ਕਹਿਤਾ ਗਿਆ, ਕਾਹਨੂੰ ਕਾਹਨੂੰ ਏਦਾਂ ਨਾ ਕਰੋ।
अभी नहीं बताते तो कैसे आप लोग को
ਨਹੀਂ ਨਹੀਂ, ਇਹਨਾਂ ਨੇ ਤਾਂ ਆਪਾਂ ਨੂੰ ਦੱਸਿਆ, ਇਹਨਾਂ ਨੇ
बताया
हैं।
वो बोले जो लाले में भी बाहर वो बोले
कौन
ਵੇਚਦੇ ਆ ਤੁਸੀਂ ਜਨਾਨੀਆਂ।
देखिए बाबूजी, ये लोग सिख हैं, ये लोग जात के
ਜਾਤ ਕਹਿਣੀ ਹੈ ਜੀ, ਕੋਈ ਜਾਤ ਨਹੀਂ ਹੈ। ਇਹ ਜਨਾਨੀਆਂ ਲਿਜਾ ਕੇ ਕਿਉਂ ਵੇਚਦੇ, ਕਿਉਂ ਕਹਿੰਦੇ ਧੀ ਭੈਣ ਲੈ ਕੇ ਜਾਂਦੇ ਆ?
ਬੰਦ ਕਰੋ ਬਾਬਾ ਜੀ।
यूपी बिहार का कोई इज्जत नहीं है बाबूजी, कोई इज्जत नहीं है बाबूजी। हम लोग को बेटा हम लोग को धंधे वाली बोल रही है और हम लोग बोल रहे हैं।
ਇਹਨਾਂ ਦੀ
ਸਾਈਡ ਲਾਈਵ ਚਲਾਉਣ ਦੇ। ਉਹ ਬੜੇ ਸਾਈਡ ਤੇ ਹੱਟ, ਲਾਈਵ ਚਲਾਉਣ ਦੇ, ਲਾਈਵ ਚਲਾਉਣ ਦੇ। ਇੱਕ ਮਿੰਟ ਚਲਾਓ, ਲਾਈਵ ਲਾਈਵ ਚਲਾਓ।
बाबू,
ਬਸ ਰਹਿਣ ਦੇ, ਰਹਿਣ ਦੇ, ਹੋ ਗਿਆ ਯਾਰ।
ਉਹ ਪ੍ਰਵਾਸੀ ਲੋਕ ਲੈ ਭਈਏ, ਪ੍ਰਵਾਸੀ ਲੋਕ ਜਿਹੜੇ ਹੈਗੇ ਆ ਇੱਥੇ ਧੀਆਂ ਭੈਣਾਂ ਪੰਜਾਬੀਆਂ ਦੀਆਂ ਕੱਢ ਕੇ ਲੈ ਜਾਂਦੇ ਆ। ਤੇ ਮੇਰੀ ਬੇਨਤੀ ਆ ਸਾਰੇ ਪੰਜਾਬੀਆਂ ਨੂੰ, ਤੇ ਕਮਰੇ ਦੇਣੇ ਬੰਦ ਕਰੋ, ਕਮਰੇ ਦੇਣੇ ਬੰਦ ਕਰੋ ਇਹਨਾਂ ਨੂੰ, ਪ੍ਰਵਾਸੀਆਂ ਨੂੰ। ਡਾਂਗਾ ਲੈ ਕੇ ਕੱਢੋ ਬਾਹਰ।
कोई नहीं सुनेगा सर। लड़की की इज्जत बचा के मुंडा लाया।
हम उसको कौन से
हम झूठ बोलेंगे तो हमारी भी तीन
ਚਲੋ ਯਾਰ, ਠੀਕ ਆ, ਚਲੋ ਚਲੋ, ਠੀਕ ਆ ਮਾਤਾ, ਠੀਕ ਆ, ਚਲੋ। ਉਹ ਬਸ ਪੈਰ ਨਹੀਂ ਮਾਤਾ, ਪੈਰੀਂ ਹੱਥ ਨਾ ਕਰ।
झूठ नहीं बोल रहे बाबू। बाबूजी, हम झूठ नहीं बोल रहे।
ਚਲੋ ਚਲੋ, ਤੁਸੀਂ ਆਪ।
हमारी माँ हो, आपने हमारी
ਸ਼ਾਂਤੀ ਨਾਲ ਬੋਲੋ।
ये लोग मुझे गलत बना रहे बाबू।
ਕਿਆ ਗਲਤ ਬਣਾ ਰਹੇ ਹੈ?
मेरी लड़की तीन साल
ਲੜਕੀ ਤੁਸੀਂ ਲੈ ਕੇ ਗਏ ਆ, ਜੇ ਤੇਰੀ ਕੁੜੀ ਨੂੰ ਕੋਈ ਲੈ ਜਾ punjabi ਫੇਰ ਕੀ ਕਰੇਂਗੀ ਤੂੰ? ਪਹਿਲੇ ਦੱਸ।
देखिए बाबूजी, हम कह रहे हैं ना कि आ, हम आप कुछ आपसे बोलना नहीं चाहते। आपको जो
फिर आप गलतियां करते रहो punjab में।
ਨਹੀਂ, ਤੁਸੀਂ ਗਲਤੀ ਕਰਦੇ ਰਹੋ ਤਾਂ ਅਸੀਂ ਚੁੱਪ ਬੋਲੀਏ ਨਾ।
नहीं, आप गलतियां करते रहो आप punjab में।
मारना चाहते तो मार दीजिए।
ਹਾਂ,
ਇੱਕ ਤੁਸੀਂ ਇੱਜ਼ਤਾਂ ਨੂੰ ਇੱਜ਼ਤਾਂ ਨੂੰ ਹੱਥ ਪਾਵੋ। ਨਹੀਂ, ਇੱਕ ਤੁਸੀਂ ਸਾਡੀਆਂ ਇੱਜ਼ਤਾਂ ਨੂੰ।
बदमाशी नहीं कर रहे सही बता रही तो
ਨਹੀਂ, ਤੂੰ ਲੜਕੀ, ਤੂੰ ਵੀ ਇਸਕੀ ਲੜਕੀ ਹੈ ਯਾਰ।
बार बार वही सवाल पूछी जा रही
ਨਹੀਂ, ਇਹੀ ਘਰ ਹੈ ਤੇਰੀ ਕੁੜੀਆਂ ਨੇ ਤੇ ਪੁੱਛਣਾ ਨਹੀਂ ਸਵਾਲ?
ਇਹ ਮੀਡੀਆ ਪੱਤਰਕਾਰ ਤੇ ਇਹੀ ਹੁੰਦਾ ਵਾ।
ਨਹੀਂ, ਅਸੀਂ ਤਾਂ ਪੁੱਛਣਾ ਨਹੀਂ।
ਅਸੀਂ ਪੁੱਛਣਾ ਵਾ, ਤੁਹਾਡਾ ਫਰਜ਼ ਬਣਦਾ ਪੁੱਛਣਾ।
ਤੇ ਏਦਾਂ ਤੁਸੀਂ ਕੁੜੀਆਂ ਲੈ ਜਾਓਗੇ? ਤੈਨੂੰ ਕੋਈ punjabi ਕੱਢ ਕੇ ਲੈ ਜਾ ਫੇਰ? ਨਹੀਂ, ਜੇ ਤੈਨੂੰ ਕੋਈ ਕੱਢ ਕੇ ਲੈ ਜਾ punjabi ਫੇਰ ਪੁੱਤ ਹੈ?
ਹਾਂ, ਫਿਰ ਤੂੰ ਕੀ ਕਰੇਂਗੀ?
ਦੱਸ ਮੈਨੂੰ ਹੈ। ਜੇ ਤੈਨੂੰ punjabi ਕੋਈ ਕੱਢ ਕੇ ਲੈ ਜਾਏ ਫੇਰ ਕੀ ਕਰੇਂਗੀ? ਤੂੰ ਵੀ ਭਈਆਂ ਦੀ ਕੁੜੀ ਐ, ਪ੍ਰਵਾਸੀਆਂ ਦੀ ਐ। ਇੱਧਰ ਗੱਲ ਕਰੀ ਮੂੰਹ ਵੱਲ।
ਬੇਟਾ, ਅਸੀਂ ਤਾਂ ਵਿੱਚ ਬੇ- ਬੇਟਾ ਬੇਟਾ ਕਰਦੇ ਆ।
ਤੇਰਾ ਵੀ ਪੁੱਤ ਪੁੱਤ ਕਰਕੇ ਕਰੀ ਜਾਂਦੇ ਆ।
आई लाइव लगा है लगा ना।
ਇਹਨੂੰ ਪੁੱਤ ਪੁੱਤ ਕਰਕੇ ਗਈ ਇਹਨੇ ਫਿਰ ਤੋਂ।
ਚਲੋ, ਕੱਲ ਤੱਕ ਆਈ ਨਹੀਂ, ਚਲੋ।
ਹਾਂ।
मेरी लड़की वहाँ तीन साल से थी और विकास मालिक हम काफी दिन से उनको।